ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ, ਅੱਜ ਭਰਜਾਈ ਤੁਹਾਡੇ ਵਾਸਤੇ ਨਾ ਬੜੀ ਇੰਟਰਸਟਿੰਗ ਤੇ ਨਵੀਂ ਚੀਜ਼ ਲੈ ਕੇ ਆਇਆ ਵਾਂ। ਬਿਲਕੁਲ ਮੈਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਨੇ ਵੇਖੀ ਨਾ ਹੋਵੇ।
ਹੈਂ?
CID ਵੇਖਿਆ ਤੁਸੀਂ?
ਹਾਂ, ਬਹੁਤ ਬਹੁਤ।
ਬੜੀ CID ਵੇਖਿਆ ਹੈ ਨਾ? CID ਤੁਹਾਨੂੰ ਅੱਜ ਵਹਾਣ ਲੱਗੇ ਹਾਂ ਪੰਜਾਬੀ 'ਚ।
ਹੈਂ?
ਅੱਜ ਤੁਹਾਨੂੰ CID ਵਹਾਵਾਂਗੇ ਪੰਜਾਬੀ 'ਚ ਹਰਮਨ ਖੋਸੇ ਉਹਨਾਂ ਦੀ। ਯਾਰ ਹਰਮਨ ਖੋਸਾ ਬਹੁਤ ਹੀ ਲੈਵਲ ਦੀ ਵੀਡੀਓ ਬਣਾਉਂਦਾ ਹੈ ਤੇ ਕਮਾਲ ਕਰ ਦਿੰਦਾ ਹੁੰਦਾ ਹੈ, ਤੇ ਇਹਨਾਂ ਨੇ ਵੀ CID episode 1 ਬਣਾਇਆ ਹੈ ਤੇ ਵੇਖਦੇ ਹਾਂ ਕਿੱਦਾਂ ਦਾ ਹੈ।
ਅੱਛਾ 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 ਅੱਛਾ। ਆ ਤੇ ਜ਼ਰਾ ਵੇਖੋ ਬੇਬੇ ਜੀ ਦੇ ਵੱਲ ਤੇ ਵੇਖੋ।
ਬੇਬੇ ਜੀ, ਭਾਈ ਜੀ ਫੁੱਲ ਦਇਆ ਬਣੀ ਹੋਈ ਹੈ।
ਹਾਂ।
ਦਇਆ ਨਹੀਂ ਹੁੰਦਾ ਜਿਹੜਾ ਦਇਆ ਤੋੜ ਦਰਵਾਜ਼ਾ।
ਚਲੋ।
ਓਏ ਹੈਲੋ ਜੀ, ਫੜੋ ਫੜੋ ਜੀ CID Harman Khosa.
ਵਾਹ ਜੀ ਵਾਹ। ਇਹ ਕੀ?
ਮਿਊਜ਼ਿਕ ਉਹੀ ਹੈ, CID ਵਾਲਾ ਹੈ।
ਬੇਬੇ, ਕਿੰਨਾ ਟਾਈਮ ਹੋ ਗਿਆ ਆਪਣੇ ਕੋਲੇ ਕੋਈ ਕੇਸ ਨਹੀਂ ਆਇਆ।
ਅੱਗੇ ਤਾਂ ਕੋਈ ਕੇਸ ਵੀ ਆ ਜਾਂਦਾ ਸੀ, ਹੁਣ ਕੋਈ ਕੇਸ ਵੀ ਨਹੀਂ ਆਉਂਦਾ, ਕੋਈ ਚਾਰ ਪੈਸੇ ਬਣ ਜਾਂਦੇ ਸੀ। ਮੈਨੂੰ ਤਾਂ ਆਪ ਬਹੁਤ ਟਾਈਮ ਹੋ ਗਿਆ ਖੱਖੜੀਆਂ ਖਾਧੇ ਨੂੰ।
ਆ ਬੇਬੇ ਸੱਚੀ ਗੱਲ ਆ, ਮੈਂ ਤੇ ਆਪ ਚੰਡੀਗੜ੍ਹ ਜਾਣ ਤੋਂ ਬੈਠਾ ਵਾਂ। ਅੱਗੇ ਕੋਈ ਕੇਸ ਆ ਜਾਂਦਾ ਸੀ, ਚਾਰ ਪੈਸੇ ਬਣ ਜਾਂਦੇ, ਹੁਣ ਤਾਂ ਕਿੰਨਾ ਟਾਈਮ ਹੋ ਗਿਆ ਮੈਂ ਚੰਡੀਗੜ੍ਹ ਵੀ ਨਹੀਂ ਗਿਆ ਗਾ।
Shut up!
ਛੱਡ
ਚੰਡੀਗੜ੍ਹ ਦਾ ਨਾਂ ਲਿਆ ਤਾਂ ਤੈਨੂੰ ਚੰਡੀਗੜ੍ਹ ਦੀ ਅੱਗ ਲੱਗ ਰਹੀ ਹੈ।
ਚਲੋ ਜੀ, ਫੋਨ ਆ ਗਿਆ।
ਹੈਲੋ, ਹਾਂਜੀ, CID। ਅੱਛਾ, ਓਕੇ। ਬੇਬੇ, ਕੇਸ ਆਇਆ।
ਉਰੇ ਮੈਨੂੰ ਫੜਾ, ਮੈਂ ਗੱਲ ਕਰਾਂ।
ਹਲੋ।
ਯਾਰ ਬੇਬੇ
ਹੈਲੋ, ਅੱਛਾ, ਲਾਸ਼, ਓ ਮਾਈ ਗॉड, ਮੈਂ ਬਸ ਆ ਗਈ ਆਪਣੀ ਟੀਮ ਦੇ ਨਾਲ, ਬਸ ਪਹੁੰਚਣ ਵਾਲੇ ਆ। ਆ ਗਏ, ਆ ਗਏ, ਆ ਗਏ।
ਆਪਣੀ ਟੀਮ ਦੇ ਨਾਲ।
ਇਹਦਾ ਮਤਲਬ ਸਮਝਿਆ ਗਿਆ, ਆਪਾਂ ਨੂੰ ਨਵਾਂ ਕੇਸ ਆ ਗਿਆ।
ਕੀ ਬੇਬੇ? ਹਾਂ
ਚੱਲ ਆਪਣੀ ਸਕਾਰਪੀਓ।
ਇਹ ਕਿੱਥੇ ਚੱਲੇ ਨੇ? ਇਹ ਡਿਗਰੀ CID।
ਚੁੱਲੇ ਕਿੱਥੇ ਨੇ?
ਬੇਬੇ, ਮੈਨੂੰ ਲੱਗਦਾ ਆਪਣੀ ਸਕਾਰਪੀਓ 'ਚ ਤੇਲ ਖਤਮ ਹੋ ਗਿਆ ਵਾ।
ਤੂੰ ਮੇਰੀ ਬੇਇੱਜ਼ਤੀ ਕਰਾਈ ਜਾਇਆ ਕਰਨੀ ਹੈ।
ਸਕਾਰਪੀਓ ਚ
ਚੁੱਕ ਚੱਕ ਲਾ ਕੇ ਵੇਖ ਲੈ, ਖਰੋ ਸਟਾਰਟ ਹੋ ਹੀ ਜਾਵੇ।
ਬੇਬੇ, ਮੈਂ ਕੋਸ਼ਿਸ਼ ਕਰ।
ਜੋ ਬਹੁਤ ਗਰੀਬ CID ਹੈ ਵਿਚਾਰੀ।
ਕਰੋ।
ਹੋ ਗਈ।
ਚੱਲ ਚੰਗਾ ਹੋ ਗਿਆ, ਚਲੋ
ਚਲੋ ਚੱਲੀਏ, ਚੱਲੀਏ।
ਲੈ ਜੀ ਲੈ। ਬੈਠੀ ਤੇ ਵੀ
ਕੇਸ ਦੀ ਦਿਹਾੜੀ ਸੋਲਵ ਕਰ ਹੀ ਆਵਾਂ।
ਚੰਗਾ ਚੰਗਾ ਕਰਾਂ, ਆਪਾਂ ਜਾਂਦਾ ਕੇਸ ਆ ਹੀ ਜਾਵੇ।
ਆ ਬੇਬੇ, ਹਾਊਸ ਨੰਬਰ 7 ਮੈਨੂੰ ਆਹੀ ਲੱਗਦਾ ਆ।
ਇਹਦਾ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਉਹ ਕਰ ਜਿੱਥੋਂ ਆਪਾਂ ਨੂੰ ਫੋਨ ਆਇਆ ਸੀ।
ਆ ਬੇਬੇ, ਪੱਕਾ ਇਹੀ ਘਰ ਆ ਨਾ?
ਹਾਂ, ਜਿੱਥੋਂ ਆਪਾਂ ਨੂੰ ਫੋਨ ਆਇਆ ਸੀ।
ਆ ਹਾਂਜੀ ਭੈਣ ਜੀ, CID 'ਚ ਫੋਨ ਤੁਸੀਂ ਕੀਤਾ ਸੀ?
ਹਾਂਜੀ, ਅਸੀਂ ਕੀਤਾ ਸੀ।
ਆ ਕਿੱਥੇ ਆ ਲਾਸ਼?
ਲਾਸ਼ ਨਹੀਂ, ਲੈਸ਼।
ਲੈਸ਼?
ਹਾਂਜੀ, ਸੂਟ ਤੇ ਲਾਉਣ ਵਾਲੀ ਲੈਸ਼।
ਲਾਸ਼ ਕੇ ਲੈ ਗਿਆ।
ਲੈ।
ਸੂਟ ਸੀਂਦੀ ਪਈ ਸੀ, ਵਿੱਚੋਂ ਪਿਆਸ ਲੱਗੀ, ਪਾਣੀ ਪੀਣ ਚਲੀ ਗਈ ਤੇ ਆਉਂਦਿਆਂ ਨੂੰ ਲੈਸ਼ ਹੀ ਗਾਇਬ ਹੋ ਗਈ।
ਸਾਡੀ ਬੇਬੇ ਏਡੀ ਵੱਡੀ ਅਫਸਰ ਆ CID 'ਚ, ਤੇ ਹੁਣ ਤੁਹਾਡੀ ਲੈਸ਼ ਲੱਭੋਗੇ?
ਬੇਬੇ ਵੇ ਕੀ ਗੱਲਾਂ ਕਰਦੇ ਆ, ਜ਼ਮਾਨਾ ਕੀ ਆ ਗਿਆ ਵਾ।
ਤੂੰ ਬਾਅਦ ਚੁੱਪ ਕਰ ਜਾ, ਮਸਾਂ ਤਾਂ ਕੇਸ ਆਇਆ ਆ। ਉਹ ਛੱਤ ਤੋਂ ਭੋਲੀ ਭਾਲੀ ਲੱਗਦੀ, ਆਪਾਂ ਨੂੰ ਠੱਗ ਲੈਣਾ।
ਆਪਾਂ ਨੂੰ ਠੱਗ ਲੈਣਾ।
ਕੀ ਘੁਸਰ ਮੁਸਰ ਕਰਦੇ ਪਏ?
ਉਹ ਨਾ ਨਾ ਭੈਣ ਜੀ, ਕੁਛ ਨਹੀਂ ਕੁਛ ਨਹੀਂ, ਅਸੀਂ ਤਾਂ ਆਪਦੀ ਡਿਸਕਸ ਕਰਦੇ ਪਏ। ਅਸੀਂ ਕਿਹਾ ਕੋਈ ਕੇਸ ਵੱਡਾ ਛੋਟਾ ਨਹੀਂ ਹੁੰਦਾ, ਬੰਦੇ 'ਚ ਜਜ਼ਬਾ ਹੋਣਾ ਚਾਹੀਦਾ ਕੇਸ ਨੂੰ ਸੋਲਵ ਕਰਨ ਦਾ। ਅਸੀਂ ਅੱਜ ਹੀ ਤੁਹਾਨੂੰ ਤੁਹਾਡੀ ਲੈਸ਼ ਲੱਭ ਕੇ ਦੇਵਾਂਗੇ। ਕਿਉਂ ਬੇਬੇ?
ਕੁਛ ਸਮਝਿਆ ਹਰਮਨ?
ਕੀ ਬੇਬੇ?
ਇਹਨਾਂ ਦੇ ਕਿੰਨੇ ਕੁੱਤੇ ਬਿੱਲੇ ਰੱਖੇ ਆ, ਇਹਨਾਂ ਦੇ ਕੁੱਤਿਆਂ ਬਿੱਲਿਆਂ ਨੇ ਕਿਸੇ ਨੇ ਲੈਸ਼ ਦੀ ਚੋਰੀ ਕੀਤੀ ਹੋਣੀ।
ਸਹੀ ਗੱਲ ਆ ਬੇਬੇ, ਮੈਂ ਵੀ ਇਹੀ ਸੋਚ ਰਿਹਾ ਸੀ।
ਹਾਂ,
ਆਲੂ ਪਾਣੀ ਪੀਓ ਤੇ ਕੰਮ ਤੇ ਲੱਗੋ।
ਸੋ ਹਾਂਜੀ ਭੈਣ ਜੀ, ਜਿੱਥੋਂ ਲੈਸ਼ ਚੋਰੀ ਹੋਈ ਆ ਮੈਨੂੰ ਉਸ ਜਗ੍ਹਾ ਬਾਰੇ ਪੂਰੀ ਜਾਣਕਾਰੀ ਦਿਓ। ਤੁਸੀਂ ਉਦੋਂ ਕਿੱਥੇ ਸੀ ਤੇ ਕੌਣ-ਕੌਣ ਤੁਹਾਡੇ ਗਿਆ ਬਾਅਦ ਇੱਥੇ ਆਇਆ ਤੇ ਕੀ ਕੀ ਭਾਣਾ ਵਰਤਿਆ, ਸਭ ਕੁਝ ਮੈਨੂੰ ਜਾਣਕਾਰੀ ਦਿਓ।
ਮੈਂ ਜੀ ਇੱਥੇ ਬੈਠੀ ਕੱਪੜੇ ਸੀ ਰਹੀ ਸੀਗੀ, ਸੀਂਦੀ ਸੀਂਦੀ ਨੂੰ ਮੈਨੂੰ ਪਿਆਸ ਲੱਗੀ, ਅੰਦਰੋਂ ਮੈਂ ਪਾਣੀ ਪੀਣ ਗਈ, ਪਾਣੀ ਪੀ ਕੇ ਜਦੋਂ ਵਾਪਸ ਆਈ ਤੇ ਲੈਸ਼ ਗਾਇਬ ਸੀ।
ਹਾਂਜੀ।
ਤੇ ਲੈਸ ਆਪਣੇ ਗਲੇ 'ਚ ਪਾ ਕੇ ਫਿਰਨ ਡਈ।
ਓ ਮਾਈ ਗॉड, ਇਹਦਾ ਮਤਲਬ ਸਮਝਿਆ ਹਰਮਨ?
ਅੱਲਾ ਦੀ ਕਸਮ ਮੇਰਾ ਧਿਆਨ ਨਹੀਂ ਪਿਆ।
ਕੀ ਬੇਬੇ?
ਲੈਸ਼ ਚੋਰੀ ਹੋ ਗਈ।
ਕੋਈ ਨਾ ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਸਾਡੀ ਬੇਬੇ ਮੇਨ ਅਫਸਰ ਆ, ਬੇਬੇ 'ਚ ਜਜ਼ਬਾ ਬਹੁਤ ਆ, ਬੇਬੇ ਨੇ ਜਿਹੜੇ ਕੰਮ ਨੂੰ ਹੱਥ ਪਾਇਆ ਪੂਰਾ ਕਰਕੇ ਛੱਡਿਆ।
ਉਹਦੇ ਗਲੇ 'ਚ ਪਈ ਹੋਈ। ਹਾਂ। ਹਮ,
ਸੋ ਭੈਣ ਜੀ ਤੁਸੀਂ ਦੱਸੋ ਆਪਣੀ ਜਿਹੜੀ ਲੈਸ਼ ਸੀ ਕਿਹੜੇ ਰੰਗ ਦੀ ਸੀ, ਕਿੰਨੇ ਮੀਟਰ ਦੀ ਸੀ
ਹੈਗੀ ਸੀ ਉਹ ਗੁਲਾਬੀ ਤੇ ਗੋਲਡਨ ਕਲਰ ਦੀ ਸੀਗੀ,
ਹਾਂ।
ਤੇ ਕਿੰਨੇ ਮੀਟਰ ਦੀ ਸੀ?
ਹੋਣੀ ਹੈ 4-5 ਮੀਟਰ ਦੀ।
ਚੋਰ ਕੋਈ ਨਾ ਕੋਈ ਸੁਰਾਖ ਤੇ ਜ਼ਰੂਰ ਛੱਡ ਕੇ ਗਿਆ ਹੋਊਗਾ। ਕੋਈ ਨਾ ਭੈਣ ਜੀ, ਮੈਂ ਕਰਦਾ।
ਵੇਖਦੇ ਆ ਬਈ ਕਿ ਤੈਅ ਤੀਕਰ ਜਾਣਾ ਪੈਣਾ ਹੈ।
ਹਾਂ,
ਚੋਰ ਇਧਰੋਂ ਆਇਆ ਹੋਊਗਾ।
ਇਧਰੋਂ ਆਇਆ ਹੋਊਗਾ।
ਵੇ ਭਾਈ ਰੱਖ 50 ਰੁਪਈਏ ਇੱਥੇ ਮੇਰੇ ਪੈਸੇ ਜਿਹੜੇ ਜੇਬ 'ਚ ਪਾਏ ਆ।
ਉਹ ਭੈਣ ਜੀ, ਉਹ ਤੇ ਮੈਂ ਚੈੱਕ ਕਰ ਰਿਹਾ ਸੀ ਨੋਟ ਸਹੀ ਆ ਕਿ ਗਲਤ ਆ, ਕਈ ਵਾਰੀ ਨਕਲੀ ਨੋਟ ਆ ਜਾਂਦੇ ਨਾ।
ਨਹੀਂ ਇਹ ਸਹੀ ਆ, ਮੈਂ ਰੀਲਾਂ ਰੂਲਾਂ ਲਿਆਉਣ ਵਾਸਤੇ ਹੀ ਰੱਖਿਆ ਮਸ਼ੀਨ ਦੇ ਵਿੱਚ।
ਤੁਸੀਂ ਤੇ ਗੁੱਸਾ ਹੀ ਕਰ ਗਏ ਹੋ। ਬੇਬੇ ਮੈਨੂੰ ਤੇ ਕੋਈ ਸਮਝ ਨਹੀਂ ਆ ਰਹੀ, ਤੂੰ ਹੀ ਕਰ ਕੋਈ ਹੱਲ।
ਹੈਂ।
ਦਿਮਾਗ ਤੋਂ ਜ਼ੋਰ ਪਾ ਰਹੀ ਹੈ ਬੇਬੇ।
ਆਪਾਂ ਦਸਾਂ ਵੀਹਾਂ ਲੈ ਕੇ ਲੈਸ਼ ਤੇ ਉਹਦੇ ਮੱਥੇ ਮਾਰ ਕੇ ਇਹਨਾਂ ਤੋਂ ਪੈਸੇ ਵਾਹਵਾ ਸਾਰੇ ਲੈ ਲਾਂਗੇ ਆਪਾਂ।
ਤੇ ਲਾਈਏ ਕੋਈ ਜੁਗਾੜ ਫਿਰ।
ਹਾਂ,
ਬੇਬੇ ਘਰ ਵੀ ਤਗੜਾ ਜਿਹਾ ਲੱਗਦਾ, ਘੱਟੋ ਘੱਟ ਇਹਨਾਂ ਤੋਂ ਆਪਾਂ 400-500 ਰੁਪਈਆ ਲਵਾਂਗੇ।
ਨਹੀਂ ਪੈਸੇ ਵੱਧ ਲਵਾਂਗੇ, 10-15 ਹਜ਼ਾਰ ਤਾਂ ਲਵਾਂਗੇ,
ਬੇਬੇ 10-15 ਹਜ਼ਾਰ ਦਾ ਤੇ ਸੂਟ ਆ ਜਾਂਦਾ ਹੈ।
ਦੇ ਲਵਾਂਗੇ ਆਪਾਂ।
ਜੈ ਜੈ ਲਾ ਲਾ, ਚੱਲ 2-3 ਹਜ਼ਾਰ ਠੀਕ ਆ ਬੇਬੇ।
ਨਹੀਂ ਇੰਨੇ ਬਥੇਰੇ ਨਹੀਂ ਨਹੀਂ,
ਬੇਬੇ ਆਪਣੇ ਕੋਲੇ ਤਾਂ 10-20 ਰੁਪਈਏ ਲੈਸ਼ ਲਈ ਵੀ ਨਹੀਂ ਹੈਗੇ।
ਆਪਾਂ ਇਹਨਾਂ ਤੋਂ ਉਧਾਰੀ ਫੜ ਲਾਂਗੇ, ਮੁੜ ਕੇ ਮੋੜ ਦਿਆਂਗੇ।
ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਕਰਦੇ ਕੋਈ ਹੱਲ।
ਕੋਈ ਹੱਲ ਕਰੋ ਮਸਲਾ। ਹੁਣ 20-25 ਹਜ਼ਾਰ ਦਾ ਮੇਰਾ ਸੂਟ ਆ, ਸਾਡੀ ਰਿਸ਼ਤੇਦਾਰੀ 'ਚੋਂ ਵਿਆਹ ਵਾ, ਇਹ ਤਾਂ ਮੈਂ ਪਾ ਕੇ ਜਾਣਾ।
ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਮਸਲਾ ਹੱਲ ਹੋ ਜਾਊਗਾ। ਤੇ ਮਾੜੇ ਜਿਹੇ 20 ਕੁ ਰੁਪਈਏ ਦਿਆ ਜੀ।
ਕਿਉਂ, 20 ਰੁਪਏ ਕੀ ਕਰਨੇ ਤੁਸੀਂ?
ਅਫਸਰ ਠੰਡਾ ਠੰਡਾ ਪੀਣਗੇ, ਫੇਰ ਹੀ ਦਿਮਾਗ ਕੰਮ ਕਰੂਗਾ।
ਤੇ ਠੰਡਾ ਪਾਣੀ ਦਾ ਪਿਆਤਾ ਤੁਹਾਨੂੰ।
ਹੂੰ।
ਭੈਣ ਜੀ, ਜ਼ਰੂਰੀ ਆ ਮਾੜਾ ਜਿਹਾ, ਉਹਦੇ ਦੇ ਬਿਨਾਂ ਦਿਮਾਗ ਨਹੀਂ ਚੱਲਦਾ ਸਾਡੇ ਮੈਮ ਦਾ।
ਲੈ ਲੈ ਤਾਂ ਆ ਰਹੀ।
ਲੈ ਬੇਬੇ, ਲੈਸ਼ ਤੇ ਲੱਭ ਗਈ ਆ ਬੇਬੇ।
ਇਹ ਤਾਂ ਆਪਾਂ ਨੂੰ ਹੀ ਘਾਟਾ ਪੈ ਗਿਆ, ਜਿਹੜਾ 400-500 ਬਣਨਾ ਸੀ ਆਪਾਂ ਨੂੰ ਉਹ ਵੀ ਨਹੀਂ ਮਿਲਣਾ।
ਹੂੰ।
ਲੈਸ਼ ਉਹਨੇ ਆਪੇ ਭਾਲ ਲਈ।
ਬੇਬੇ, ਕੋਈ 100 200 ਤੇ ਦੇਣਗੇ ਹੀ।
ਕੀ ਪਤਾ ਨਹੀਂ ਦੇਣਾ ਉਹਨਾਂ ਨੇ, ਜਿਹੜੇ ਲੈਸ਼ ਉਹਨਾਂ ਨੇ ਆਪਦੇ ਆਪ ਭਾਲ ਲਈ
ਤੇ ਆਪਣਾ ਜਿਹੜਾ ਤੇਲ ਲੱਗਾ ਹੈ।
ਤੇ ਉਹ ਸੋ ਉਹਨਾਂ ਨੇ ਮਿਲਣਾ ਵੀ ਤੇਲ ਲੱਗਾ ਉਹਨਾਂ ਨੂੰ। ਮਿਹਨਤ ਕਰਕੇ ਵੇਖ ਲਈਏ।
ਚੱਲ ਕੋਈ ਨਾ ਬੇਬੇ, ਹੁਣ ਮਿੰਨਤਾਂ
ਮਿੰਨਤ ਕਰਕੇ
ਹਾਂ, ਮਿਹਨਤ ਕਰ ਦੇਣਗੇ।
ਕਰਕੇ ਵੇਖਦਾ, 100 200 ਨਹੀਂ ਤੇ 50 ਤੇ ਦੇਣਗੇ ਹੀ ਜਿਹੜੇ ਮਸ਼ੀਨ 'ਚ ਪਏ।
ਹਾਂ, ਮੈਂ ਹਾਂ ਮਿਹਨਤ
ਹਾਂ
ਉਹ ਮਸ਼ੀਨ 'ਚ ਪਏ ਜਾਂਦੀ ਨਜ਼ਰ
ਕਰ ਲਾ, ਮਿਹਨਤ ਕਰ ਲਾ।
ਸੋ ਭੈਣ ਜੀ, ਬੜੀ ਖੁਸ਼ੀ ਹੋਈ ਤੁਹਾਡੀ ਲੈਸ਼ ਲੱਭ ਗਈ।
ਉੱਤੇ ਹੀ ਹੈ।
ਅਸੀਂ ਤਾਂ ਇੰਨੀ ਦੂਰੋਂ ਆਏ, ਸਾਡਾ 200-300 ਦਾ ਤੇ ਤੇਲ ਹੀ ਲੱਗ ਗਿਆ ਏ।
ਚੰਗਾ ਜੀ, ਨਮਸਤੇ, ਪੈ ਜਾਓ ਆਪਦੇ ਰਸਤੇ।
ਤਾਂ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਇਹਨਾਂ ਦਾ ਆਪਾਂ ਨੇ ਇੱਕ ਰੁਪਈਆ ਵੀ ਨੀ ਦੇਣਾ।
ਇਹ ਤੇ ਮਾੜੀ ਕਰ ਗਏ ਬੇਬੇ।
ਮੇਰੀਆਂ ਤਾਂ ਖੱਖੜੀਆਂ ਵਿੱਚੇ ਰਹਿ ਗਈਆਂ ਨਾ,
ਤੇ ਮੇਰਾ ਚੰਡੀਗੜ੍ਹ ਵਿੱਚ ਰਹਿ ਗਿਆ।
ਖਖੜੀਆਂ।
ਤੇ ਮੇਰੀਆਂ ਖੱਖੜੀਆਂ ਵੀ ਵਿੱਚੇ ਰਹਿ ਗਈਆਂ।
ਬਾਕੀ ਗੱਲਾਂ ਦੀਆਂ ਗੱਲਾਂ, ਤੁਹਾਡੀ ਗੱਡੀ ਬਹੁਤ ਸੋਹਣੀ ਆ, ਹਨਾ ਜੀ? ਬਹੁਤ ਸੋਹਣੀ ਗੱਡੀ ਆ, ਬਹੁਤ ਸੋਹਣੀ ਆ, ਸਿਰਾ ਹੀ ਆ ਜੀ।
ਨਹੀਂ ਲੱਗੀ।
50 ਨੂੰ ਉਹਨੇ ਮੋਚ ਪਾ ਲਿਆ।
ਚਲੋ ਠੀਕ ਆ ਭੈਣ ਜੀ, ਚੱਲੀਏ ਬੇਬੇ।
ਚਲੋ।
ਬੇਬੇ, ਤੇਰੀਆਂ ਖੱਖੜੀਆਂ ਦਾ ਇੰਤਜ਼ਾਮ ਹੋ ਗਿਆ ਵਾ।
ਅਮੇਜ਼ਿੰਗ।
ਹੈਲੋ, ਹਾਂਜੀ, CID case. ਅੱਛਾ, ਲਾਸ਼।
ਲਾਸ਼ ਕਿ ਲੈਸ਼?
ਬੇਬੇ, ਲਾਸ਼।
ਹਾਂ।
ਚੰਗੀ ਤਰ੍ਹਾਂ ਪੁੱਛ ਲਓ, ਲਾਸ਼ ਨਾ ਹੋਵੇ।
ਲਾਸ਼ ਕਿੱਥੇ? ਅਸੀਂ ਆ ਗਏ ਹੁਣੇ। ਚੱਲੀਏ ਬੇਬੇ।
ਚਲੋ ਚਲੋ।
ਇਹ ਕੰਟੀਨਿਊ ਹੋਇਆ ਹੋਇਆ।
ਟੂ ਬੀ ਕੰਟੀਨਿਊ ਯਾਰ, ਇਹਦਾ ਤੇ ਪਾਰਟ ਉਹਨਾਂ ਨੂੰ ਦੂਜਾ ਬਣਾਉਣਾ ਚਾਹੀਦਾ ਯਾਰ। ਹੈ ਵੈਸੇ ਮਜ਼ੇਦਾਰ ਮਜ਼ੇਦਾਰ ਲੱਗਾ ਸੀ।
ਬਣਾਉਣਗੇ, ਬਣਾਉਣਗੇ, to be continue, to be continue ਲੱਗਾ ਵਾ ਉਹ ਬੜਾ
ਕਹਿੰਦਾ ਬੇਬੇ ਕਹਿੰਦੀ ਸਹੀ ਤਰ੍ਹਾਂ ਪੁੱਛ ਲੈ, ਲਾਸ਼ ਕੇ ਲੈਸ਼।
ਅੱਛਾ, ਬੇਬੇ ਦੀ ਐਕਟਿੰਗ ਦੇ ਵਿੱਚ ਸਭ ਨਾਲੋਂ ਸਟਰੋਂਗ ਰਹੀ ਹੈ।
ਬੇਬੇ ਦੀ ਐਕਟਿੰਗ ਕਮਾਲ ਹੈ।
ਹੈ ਬੇਬੇ
ਬੇਬੇ ਕਹਿੰਦੀ ਨਹੀਂ, 10-15 ਹਜ਼ਾਰ ਲਾਂਗੇ ਫਿਰ ਉਹ ਤੋਂ।
ਨਹੀਂ, ਮੈਨੂੰ ਬੇਬੇ ਸਭ ਤੋਂ ਬਹੁਤੀ ਉਹ ਚੰਗੀ ਲੱਗਦੀ ਸੀ। ਹਰਮਨ, ਇਹਦਾ ਮਤਲਬ ਸਮਝਿਆ? ਇਹ ਉਹੀ ਘਰ ਹੈ ਜਿਹਦੇ ਫੋਨ ਆਇਆ ਸੀ ਕਹਿੰਦੇ।
ਐ ਇਹਦਾ ਮਤਲਬ ਸਮਝਿਆ ਉਹ।
ਨਹੀਂ ਤੇ ਮੈਂ ਤਾਂ ਜਾਂਦੇ ਪਛਾਣ ਲਿਆ, ਮੈਂ ਕਿਹਾ ਲੈਸ ਤੇ ਉਹਦੇ ਗਲੇ 'ਚ ਪਾ ਕੇ ਫਿਰਨ ਦਾ।
ਅੱਛਾ, ਸਾਨੂੰ ਮੈਂ ਆਪ ਨਹੀਂ ਵੇਖੀ, ਮੈਂ ਨਹੀਂ ਵੇਖੀ ਕਿ ਗਲੇ ਵਿੱਚ ਹੀ ਹੁੰਦੇ ਲੈ ਸੂਟ, ਮੈਂ ਇਹਦਾ ਗੌਰ ਨਹੀਂ ਕੀਤਾ
ਮੈਨੂੰ ਆਪ ਨਹੀਂ ਪਤਾ ਚੱਲਿਆ।
ਮੈਂ ਕਿਹਾ ਹੋ ਸਕਦਾ ਨਾ ਰਹਿਣ ਤੇ ਉਹਨੂੰ ਲੱਭ ਕੇ ਦੇਣ, ਤੇ ਉਹਨੂੰ ਕਹਿੰਦਾ ਭੈਣ ਜੀ ਜ਼ਰਾ 20 ਕੁ ਰੁਪਈਏ ਦੇ।
ਯਾਰ। ਅੱਛਾ, CID ਅਸੀਂ ਵੇਖੇ ਤੇ ਆ, ਪਰ ਬਹੁਤ ਦਿਨਾਂ ਤੋਂ ਭੁੱਖੀ CID ਸੀ।
ਐਡੀ ਭੁੱਖੀ ਸੀ।
ਉਹਨਾਂ ਕੋਲ ਪੈਟਰੋਲ ਪਵਾਉਣ ਜੋਗੇ ਪੈਸੇ, ਸਕੋਰਪੀਓ ਚ ਪੈਟਰੋਲ ਨਹੀਂ ਹੈ ਤੇ ਭਾਈ ਜੀ ਇਹਨਾਂ ਨੇ
ਨਹੀਂ, ਬੇਬੇ ਕਹਿੰਦੀ ਕੋਈ ਚੋਕ ਚੁੱਕ ਦੇ, ਮੋਟਰਸਾਈਕਲ ਸਟਾਰਟ ਕਰ ਕਹਿੰਦੇ।
ਸਲਫ ਮਾਰ। ਇਹ ਬੇਬੇ ਨੇ ਵੈਸੇ ਡਾਇਲੋਗ ਉਹਦਾ ਲਿਆ ਨਾ, ਉਹ ਹਰ ਗੱਲ ਦੇ ਵਿੱਚ ਜਿਹੜੀ ਉਹ ਅਸਲ CID ਹੈ ਨਾ, ਉਹ ਉਹਦੇ ਵਿੱਚ ਉਹਨਾਂ ਦਾ ਅਫਸਰ ਵੀ ਉਹ ਇੰਜ ਹੀ ਕਹਿੰਦਾ ਹੈ, "हाँ भैया, इसका मतलब समझे हो क्या?
ਹਾਂ
इसका मतलब कि चोर यहीं कहीं है।" "हाँ ਸਰ।"
ਹਾਂ
ਤੇ ਉਹ ਜਿਹੜਾ ਮਾਈ ਨੇ ਜਿਹੜਾ ਉਹ ਵਾਲਾ ਲਫ਼ਜ਼ ਕਿਹਾ ਹੈ ਬੇਬੇ ਨੇ, ਸ਼ਟ ਅਪ, ਉਹ ਪਾਕਿਸਤਾਨੀ ਮਾਈ ਦਾ ਲਫ਼ਜ਼ ਲਿਆ।
ਹਾਂ, ਸ਼ਟ ਅਪ।
ਉਹ ਪੇਂਡੂ ਮਾਈ ਹੈ, ਉਹ ਕਰਦੀ ਆਪਣੇ ਮੁੰਡਿਆਂ ਨੂੰ ਕਹਿੰਦੀ ਜਿਹੜੀ ਗੱਲ।
ਸ਼ਟ ਅਪ। ਅੱਛਾ, ਬਹਰਹਾਲ ਯਾਰ, ਵੇਖਿਆ ਜਾਵੇ ਤੇ ਬਹੁਤ ਹੀ ਸੋਹਣੀ ਉਹਨਾਂ ਨੇ ਫਨ ਕੀਤਾ CID ਦਾ। ਮੈਂ ਕਹਿੰਦਾ ਮੈਂ ਲੈਵਲ ਕਰ ਗਏ ਨੇ।
ਅੱਛਾ, ਮੈਂ ਕਹਿੰਦੀ ਸਾਂ ਕਿ ਇਹ ਵਾਲਾ ਵੈਬ ਸੀਰੀਅਸ ਸੀਰੀਅਸ ਹੈ ਤੇ ਇਹਦੇ ਵਿੱਚ ਹੋਏਗਾ ਨਹੀਂ, ਫਨ ਨਹੀਂ ਹੋਏਗਾ,
ਵਾਕਈ।
ਉਹ ਤੇ ਸਾਰੀ ਉਹਨਾਂ ਨੇ ਬਣਾਈ ਫਨ ਦੇ ਉੱਤੇ ਹੈ।
ਲੇਕਿਨ ਫਨ ਦੇ ਉੱਤੇ ਬਾਈ
ਤੇ ਪਰ ਐਕਟਿੰਗ ਭਾਈ ਦੀ ਸਭ ਨਾਲੋਂ ਜ਼ਿਆਦਾ ਕਮਾਲ ਦੀ ਹਰਮਨ ਖੋਸਾ ਤੇ ਨਾਲੋਂ ਵੀ ਜ਼ਿਆਦਾ ਕਮਾਲ ਦੀ ਬੇਬੇ ਦੀ ਹੈ।
ਬੇਬੇ।
ਬੇਬੇ
ਪਰ ਬੇਬੇ ਦੀ ਐਕਟਿੰਗ 10 ਆਫ 10।
ਅੱਛਾ, ਮੈਂ ਇੱਕ ਹਿਸਾਬ ਲਾਇਆ, ਚੜ੍ਹਦੇ punjab ਵਾਲੇ ਬੇਬਿਆਂ ਦੀ ਐਕਟਿੰਗ ਬਹੁਤ ਸਟਰੋਂਗ ਹੁੰਦੀ
ਯਾਰ ਵੇਖੋ, ਨਹੀਂ ਤੇ ਅਸੀਂ
ਬਹੁਤ ਸਟਰੋਂਗ।
ਯੋ।
ਇੱਥੇ ਅਸੀਂ ਆਪਣੀ ਬੇਬੇ ਨੂੰ ਇਸ ਉਮਰ ਦੇ ਵਿੱਚ ਮਾੜਾ ਜਿਹਾ ਕੋਈ ਕੰਮ ਵੀ ਕਹਿ ਦਈਏ ਨਾ, ਮੈਂ ਅੱਗੇ ਆਪਣੀ ਜਾਨ ਨੂੰ ਸਿਆਬ ਰੋਣ ਡਈ ਆ ਤੈਨੂੰ। ਉਹ ਭਾਈ ਬੇਬਾ ਪੁੜਕ ਕਰਕੇ ਬਹਿ ਗਈ ਸਕੂਟੀ ਤੇ, ਪੁੜਕ ਕਰਕੇ ਉਹਨਾਂ ਦੇ ਘਰ ਜਾ ਕੇ ਕੁਰਸੀ ਤੇ ਬਹਿ ਗਈ, ਲੈ ਵੀ ਨਾਲ ਠੰਡਾ ਪੀਤਾ।
ਹਾਂ,
ਬੇਬੇ ਭਾਈ ਫੁੱਲ ਐਕਟਿਵ ਸੀ, ਲਾਈਕ ਭਾਈ ਜੀ।
ਬਾਕੀ ਕਿਦਾਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਮਿਲਦੇ ਆ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖੋ, ਰੱਬ ਰਾਖਾ।
ਰੱਬ ਰਾਖਾ ਜੀ, ਰੱਬ ਰਾਖਾ।
ਰੱਬ ਰਾਖਾ।